Daily Routine, ਰੋਜ਼ਾਨਾ ਰੁਟੀਨ। I wake up at six A M. ਮੈਂ ਸਵੇਰੇ ਛੇ ਵਜੇ ਉੱਠਦੀ ਹਾਂ। I make my bed. ਮੈਂ ਆਪਣਾ ਬਿਸਤਰਾ ਬਣਾਉਂਦੀ ਹਾਂ। I brush my teeth. ਮੈਂ ਆਪਣੇ ਦੰਦਾਂ ਨੂੰ ਬੁਰਸ਼ ਕਰਦੀ ਹਾਂ। I take a shower. ਮੈਂ ਨਹਾਉਂਦੀ ਹਾਂ। I have breakfast. ਮੈਂ ਨਾਸ਼ਤਾ ਕਰਦੀ ਹਾਂ। I get dressed for school. ਮੈਂ ਸਕੂਲ ਲਈ ਕੱਪੜੇ ਪਹਿਨਦੀ ਹਾਂ। I go to school at eight A M. ਮੈਂ ਸਵੇਰੇ ਅੱਠ ਵਜੇ ਸਕੂਲ ਜਾਂਦੀ ਹਾਂ। I do my school work. ਮੈਂ ਆਪਣਾ ਸਕੂਲ ਦਾ ਕੰਮ ਕਰਦੀ ਹਾਂ। I have lunch at one P M. ਮੈਂ ਇੱਕ ਵਜੇ ਦੁਪਹਿਰ ਦਾ ਖਾਣਾ ਖਾਂਦੀ ਹਾਂ। I come back from school at three P M. ਮੈਂ ਦੁਪਹਿਰ ਤਿੰਨ ਵਜੇ ਸਕੂਲ ਤੋਂ ਵਾਪਸ ਆਉਂਦੀ ਹਾਂ। I take a nap. ਮੈਂ ਝਪਕੀ ਲੈਂਦੀ ਹਾਂ। I do my homework. ਮੈਂ ਆਪਣਾ ਸਕੂਲ ਦਾ ਕੰਮ ਕਰਦੀ ਹਾਂ। I play with my friend in the evening. ਮੈਂ ਸ਼ਾਮ ਨੂੰ ਆਪਣੀ ਸਹੇਲੀ ਨਾਲ ਖੇਡਦੀ ਹਾਂ। I eat dinner at six P M. ਮੈਂ ਸ਼ਾਮ ਛੇ ਵਜੇ ਰਾਤ ਦਾ ਖਾਣਾ ਖਾਂਦੀ ਹਾਂ। I go for a walk with my family. ਮੈਂ ਆਪਣੇ ਪਰਿਵਾਰ ਨਾਲ ਸੈਰ ਕਰਨ ਜਾਂਦੀ ਹਾਂ। I take a bath before going to sleep. ਮੈਂ ਸੌਣ ਤੋਂ ਪਹਿਲਾਂ ਨਹਾਉਂਦੀ ਹਾਂ। I listen to a bedtime story at seven thirty P M. ਮੈਂ ਸ਼ਾਮ ਸਾਢੇ ਸੱਤ ਵਜੇ ਸੌਣ ਵੇਲੇ ਇੱਕ ਕਹਾਣੀ ਸੁਣਦੀ ਹਾਂ। I go to bed at eight P M. ਮੈਂ ਰਾਤ ਨੂੰ ਅੱਠ ਵਜੇ ਸੌਂ ਜਾਂਦੀ ਹਾਂ। Thank you for watching. ਧੰਨਵਾਦ।